ਆ ਇੱਧਰ ਡੱਬ ਵਾਲੀ ਰਹਿ ਗਿਆ ਹਨਾ ਵੀਰੇ?
ਹਾਂਜੀ ਹਾਂਜੀ, ਆਹ ਸਰਸਾ ਰੋਡ ਆ ਗਈ ਜੀ ਇੱਧਰ।
ਅੱਛਾ, ਉਹ ਵਾਟਰ ਬਾਕਸ ਆ ਗਿਆ, ਵਾਟਰ ਬਾਕਸ ਨਾਲ ਦੀ ਸੜਕ ਆਉਂਦੀ ਹੈ।
ਹਾਂਜੀ, ਆਹ ਸਰਸਾ ਰੋਡ ਆ ਗਈ, ਵਾਟਰ ਬਾਕਸ ਤੋਂ ਥੋੜਾ ਜਿਹਾ ਅੱਗੇ ਜਾ ਕੇ ਰੋਡ ਤੇ ਆਪਣਾ ਬੋਰਡ ਵੀ ਲੱਗਿਆ।
ਹੂੰ, ਹਾਂ ਹਾਂ, ਲੱਗਿਆ ਉੱਥੇ ਬੋਰਡ ਲੱਗਿਆ।
ਹਾਂ, ਉੱਥੋਂ ਬਸ ਸਿੱਧੀ ਗਲੀ ਹੋਈ ਆਉਣੀ ਹੈ, ਪਟੇਲ ਨਗਰ ਵੀ ਦੀ ਤੇ ਬੈਕ ਸਾਈਡ ਆ ਹੁੱਡਾ ਕਲੋਨੀ ਹੈ ਸਾਰੀ।
ਠੀਕ ਆ। ਦੇਖੋ ਬਾਈ ਜੀ, ਆਹ ਕਿੱਡਾ ਸੋਹਣਾ ਫਾਰਮ ਬਾਈ ਨੇ ਬਾਹਰ ਬਾਹਰ। ਫਾਰਮ ਦਾ ਨਾਂ ਕੀ ਬਾਈ ਆਪਣਾ ਤੇ?
ਨਾਮ ਆਪਣਾ ਫਾਰਮ ਦਾ ਨਵੀਂ ਸਟੱਡ ਫਾਰਮ ਹੈ ਜੀ।
ਨਵੀਂ ਸਟਾਰਟ ਫਾਰਮ ਤੇ।
ਹਾਂਜੀ, ਮੰਡੀ ਡੱਬ ਵਾਲੀ।
ਆਜੋ ਬਾਈ, ਕਰੋ ਦਰਸ਼ਨ ਫਾਰਮ ਦੇ। ਬਹੁਤ ਸੋਹਣਾ ਬਣਾਇਆ ਬਾਈ ਨੇ, ਬਾਹਰ ਬਾਹਰ ਖੇਤਾਂ 'ਚ ਖੁੱਲਾ ਥਾਂ ਰਹਿਣ ਦੇ, ਹਰੇ ਬਾਈ ਬਹੁਤ ਵਧੀਆ ਦਰਖਤਾਂ ਦੀ ਛਾਂ ਚਾਰ ਚਫੇਰੇ। ਤੇ ਖੇਤੀ ਵੀ ਨਾਲ ਹੀ ਹੈ ਵੀਰੇ ਇੱਥੇ ਆਪਣੀ।
ਹਾਂਜੀ, ਨਾਲ ਇੱਥੇ ਖੇਤੀ ਹੈਗੀ ਜੀ, ਆਪਾਂ ਆਪਦੇ ਖੇਤ 'ਚ ਹੀ ਫਾਰਮ ਇਹ ਬਣਾਇਆ ਜੀ।
ਠੀਕ ਆ, ਸਹੀ ਆ, ਖੇਤ 'ਚ ਹੀ ਆ। ਉਹ ਵੀ ਸੱਜਣੋ ਬਹੁਤ।
ਹਾਂ, ਇੱਥੇ ਕੋਈ ਐ ਨਹੀਂ ਹੈਗਾ, ਘੋੜੀਆਂ ਭਾਵੇਂ ਚਾਰ ਆ ਜਾਣ, ਭਾਵੇਂ ਪੰਜ ਆ ਜਾਣ।
ਹੂੰ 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 ਸਹੀ ਸਹੀ ਸਹੀ। ਆਹ ਦਰਖਤ ਦਰੁਖਤ ਪੂਰੇ ਲਾਏ ਆ ਹਨਾ ਫਿਰ ਛਾਂ ਵਾਸਤੇ ਵਧੀਆ।
ਹਾਂਜੀ, ਫਿਰ ਇਹਦੀ ਛਾਂ ਵਾਸਤੇ। ਹਾਂਜੀ ਹਾਂਜੀ,
ਹੂੰ, ਆਹ ਆ ਗਿਆ ਘੋੜਾ ਹਨਾ।
ਬਾਕੀ ਹਜੇ। ਹਾਂਜੀ, ਇਹ ਆਪਣਾ ਵਛੇਰਾ ਆ ਗਿਆ ਜੀ, ਬੱਚਾ ਜੀ।
ਠੀਕ ਆ। ਆ ਨਾ ਵੀ ਨਾ ਸੱਜਣੋ, ਬਹੁਤ ਸੋਹਣਾ ਵਛੇਰਾ ਮਾਰਵਾੜੀ।
ਲੈ ਬੇਟਾ, ਓਏ ਬੱਚਾ ਨਾ ਪਤਾ, ਚਲੋ।
ਫਾਰਮ ਬਹੁਤ ਸੋਹਣਾ ਬਣਿਆ ਬਈ ਹਨਾ।
ਹਾਂਜੀ, ਫਾਰਮ ਸਾਰਾ ਲੋਕੇਸ਼ਨ ਦੇ ਹਿਸਾਬ ਨਾਲ ਹੀ ਬਣਾਇਆ ਜੀ।
ਮੈਂ ਇਹਨੂੰ ਇੱਧਰ ਮੂਰੇ ਲੋਕੇਸ਼ਨ ਪੂਰੀ ਟੌਪ ਦੀ ਹੈ।
ਹਾਂਜੀ,
ਘੋੜੀਆਂ ਨੂੰ ਖੜਨ ਬੰਦੇ ਫਿਰ ਕਿੰਨੇ ਰੱਖੇ ਆ?
ਬੰਦੇ ਦੋ ਹੁੰਦੇ ਜੀ ਆਪਣੇ ਕੋਲੇ।
ਠੀਕ ਆ।
ਹਾਂਜੀ
ਬਸ਼ੇਰੀ ਆ ਗਈ,
ਹਾਂਜੀ,
ਇੱਕ ਆ ਬਸ਼ੇਰਾ ਆ ਗਿਆ ਸਾਈਡ ਤੇ ਹਨਾ।
ਇਹ ਵਛੇਰਾ। ਹਾਂਜੀ,
ਗਾਈਆਂ ਦਾ ਵੀ ਰਹਿ ਗਿਆ ਹੈ।
ਗਾਵਾਂ ਫਿਰ ਬਸ ਦੋ ਚਾਰ ਰੱਖ ਲੈਂਦੇ ਆ ਜੀ ਘਰ ਵਾਸਤੇ ਦੁੱਧ ਪੀਣ ਲਈ, ਨਾਲ ਜਿਵੇਂ ਛੋਟੇ ਬੱਚੇ ਹੁੰਦੇ ਇਹਨਾਂ ਨੂੰ ਵੀ ਦੁੱਧ ਚਾਹੀਦਾ ਹੁੰਦਾ ਜੀ ਜ਼ਿਆਦਾ, ਉਸ ਕਰਕੇ ਬਸ ਰੱਖ ਲੈਂਦੇ ਆ ਜੀ।
ਸਹੀ ਹੈ। ਹੂੰ ਹੂੰ ਹਾਂ ਹਾਂ, ਇਹ ਤਾਂ ਹੈਗਾ। ਆਹ ਖੇਤ ਵੀ ਆਪਦਾ ਆ ਗਿਆ ਇੱਧਰ। ਅੱਛਾ ਬਾਈ, ਹੋਰ ਬਾਈ ਠੀਕ ਆ?
ਹਾਂਜੀ, ਸਤਿ ਸ਼੍ਰੀ ਅਕਾਲ ਜੀ। ਹਾਂਜੀ, ਠੀਕ ਠਾਕ ਜੀ।
ਆਪਣਾ ਨਾਮ ਦੱਸ ਦਿਓ ਬਾਈ ਪਹਿਲਾਂ ਤਾਂ।
ਨਾਮ ਮੇਰਾ ਨਵਦੀਪ ਸਿੰਘ ਹੈ ਜੀ, ਨਵੀਂ ਬਰਾੜ ਤੋਂ ਮੈਨੂੰ ਜ਼ਿਆਦਾ ਜਾਣਦੇ ਆ।
ਹਾਂਜੀ, ਠੀਕ ਹੈ ਜੀ।
ਹਾਂਜੀ,
ਤੇ ਫਾਰਮ ਦੀ ਲੋਕੇਸ਼ਨ ਦੱਸ ਦਿਓ ਆਪਣੀ ਮਾੜੀ ਜੀ।
ਫਾਰਮ ਦੀ ਲੋਕੇਸ਼ਨ ਹੈ ਵੀਰ ਜੀ ਆਪਣੇ ਸਰਸਾ ਰੋਡ ਤੇ, ਤੇ ਪਟੇਲ ਨਗਰ ਦੀ ਬੈਕ ਸਾਈਡ ਹੁੱਡਾ ਕਲੋਨੀ, ਜਿਹੜੀ ਨਵੀਂ ਹੁੱਡਾ ਕਲੋਨੀ ਹੈ ਉਹਦੇ 'ਚ ਹੈ ਜੀ।
ਹਾਂਜੀ। ਅੱਛਾ ਅੱਛਾ, ਬਸ ਰੋਡ ਤੇ ਹੀ ਰਹਿ ਗਏ, ਮੇਨ ਰੋਡ ਤੇ ਥੋੜਾ ਸਾਈਡ ਹੱਥ ਤੇ ਹਟਵਾ।
ਰੋਡ ਤੋਂ ਹੀ ਥੋੜਾ ਜਿਹਾ ਸਾਈਡ ਤੇ ਹੈ ਜੀ। ਹਾਂਜੀ
ਤੇ ਲੋ ਬਾਈ ਜੀ, ਆ ਫਾਰਮ ਆ ਬਾਈ ਦਾ ਨਵਾਂ ਦਿਖਾਇਆ ਅੱਜ ਆਪਾਂ, ਤੇ ਰੋਡ ਤੋਂ ਸਾਈਡ ਤੇ ਆ ਥੋੜਾ ਜਿਹਾ, ਖੇਤਾਂ 'ਚ ਵਧੀਆ ਖੁੱਲਾ ਥਾਂ। ਤੇ ਬਾਈ ਕੋਲੇ ਘੋੜਾ ਵੀ ਆ ਬਹੁਤ ਸੋਹਣਾ ਨੁਕਰਾ ਸਟੈਲੀਅਨ, ਤੇ ਉਹਨੂੰ ਵੀ ਸਟਾਰਟ ਤੇ ਕਰ ਰੱਖਿਓ ਆਪਣਾ ਨਾ।
ਹਾਂਜੀ ਹਾਂਜੀ, ਹੁਣ ਓਪਨ ਆ ਜੀ ਸਰ, ਹਜੇ ਆਏ ਨਹੀਂ ਜੀ, ਹਜੇ ਥੋੜਾ ਟਾਈਮ ਹੀ ਹੋਇਆ ਛੱਡਣ ਲੱਗਿਆ ਨੂੰ।
ਆਏ ਰਿਜ਼ਲਟ ਉਹਦੇ ਕਿ ਆਏ ਨਹੀਂ? ਅੱਛਾ ਅੱਛਾ, ਥੋੜਾ ਟਾਈਮ ਹੀ ਹੋਇਆ ਛੱਡਣ ਨੂੰ ਹਨਾ।
ਹਾਂਜੀ ਹਾਂਜੀ ਹਾਂਜੀ,
ਕਿਹੜੇ ਦਾ ਆਪ ਉਹ?
ਆਪ ਇਹ ਆਸਿਫ ਘੋੜੇ ਦਾ ਜੀ।
ਅੱਛਾ, ਆਸਿਫ ਦਾ, ਗੁਲਜ਼ਾਰ ਲਾਈਨ ਦਾ ਆ ਗਿਆ।
ਹਾਂ, ਗੁਲਜ਼ਾਰ ਲਾਈਨ ਦਾ ਆ ਗਿਆ। ਹਾਂਜੀ ਹਾਂਜੀ,
ਤੇ ਮਾਂ ਘਰੇ ਸੀ ਕਿ ਲੈਤਾ ਬੱਚਾ ਆਪਾਂ?
ਨਹੀਂ, ਇਹ ਆਪਾਂ ਲਿਆ ਸੀ ਪਰ ਆਪਣੇ ਉਹ ਫਰੈਂਡ ਸਰਕਲ ਚੋਂ ਹੀ ਲਿਆ।
ਅੱਛਾ ਅੱਛਾ, ਠੀਕ ਆ
ਹਾਂਜੀ, ਆਪਣੇ ਸਾਹਮਣੇ ਮਤਲਬ ਘੋੜੀ ਸੂਈ ਹੈ। ਹਾਂਜੀ
ਠੀਕ ਆ। ਤੇ ਹੋਰ ਦੂਜੀਆਂ ਆਪਣੀਆਂ ਆ ਗਈਆਂ ਨੂੰ, ਮਾ ਮਾਰਵਾੜੀ ਆ ਗਈ ਇੱਕ, ਤੇ ਉਹ ਕਿਹੜੀ ਲੈਣ ਦੀ ਆ ਉਹ?
ਹਾਂਜੀ, ਮਾਰਵਾੜੀ ਆ ਗਈ। ਹਾਂਜੀ ਹਾਂਜੀ, ਜਿਹੜੀ ਮਾਰਵਾੜੀ ਹੈ ਜੀ ਉਹ ਫੂਲ ਮਾਲ ਲਾਈਨ ਦੀ ਹੈ।
ਫੂਲ ਮਾਲਾ ਲੈਣ ਦੀ ਆ।
ਹਾਂਜੀ ਹਾਂਜੀ ਹਾਂਜੀ, ਨਹੀਂ, ਉਹ ਸੇਲ ਨਹੀਂ ਜੀ।
ਠੀਕ ਆ। ਉਹ ਤਾਂ ਨਹੀਂ ਸੇਲ ਖਤਰ ਨਾ? ਅੱਛਾ, ਉਹ ਰੱਖੀ ਆ।
ਹਾਂਜੀ ਹਾਂਜੀ
ਤੇ ਦੂਜੀ ਆ ਗਈ ਆਪਣੀ ਉਹ ਬਸ਼ੇਰੀ ਆ ਗਈ ਚੰਬੀ, ਉਹ ਕਿਹੜੀ ਦੀ ਉਹ?
ਹਾਂਜੀ, ਬਸ਼ੇਰੀ, ਚੰਬੀ ਬਸ਼ੇਰੀ ਹੈ ਜੀ। ਉਹ ਆਪਣੇ ਕੋਲੇ ਘੋੜਾ ਹੁੰਦਾ ਸੀ ਮਹਾਵੀਰ ਘੋੜਾ, ਤੇ ਉਹਦੀ ਹੈ ਜੀ ਉਹ ਬਸ਼ੇਰੀ।
ਅੱਛਾ ਅੱਛਾ, ਉਹ ਬਸ਼ੇਰੀ ਉਹਦੀ ਆ।
ਹਾਂਜੀ, ਉਹ ਸੁਖਬੀਰ ਬਾਦਲ ਸਾਹਿਬ ਕੋਲੇ ਜਿਹੜਾ ਘੋੜਾ, ਉਹਦੀ ਪੋਤੀ ਹੈ ਜੀ।
ਹਾਂਜੀ ਹਾਂਜੀ। ਅੱਛਾ, ਉਹਦੀ ਪੋਤੀ ਆ ਗਈ।
ਹਾਂਜੀ ਹਾਂਜੀ
ਠੀਕ ਹੈ ਜੀ। ਤੇ ਉਦੋਂ ਮੁੜ ਕੇ ਆ ਗਈ ਆਪਣੀ ਵੱਡੀ ਘੋੜੀ ਲਾਲ, ਹਨਾ?
ਹਾਂਜੀ।
ਉਹ ਹੁਣ ਕਿੰਨੇ ਟਾਈਮ ਦੀ ਹੋ ਗਈ ਗੱਭਣ ਉਹ?
ਉਹ ਗੱਭਣ ਹੋ ਗਈ ਜੀ ਚਾਰ ਸਾਢੇ ਚਾਰ ਮਹੀਨਿਆਂ ਦੀ।
ਚਾਰ ਸਾਢੇ ਚਾਰ ਮਹੀਨਿਆਂ ਦੀ।
ਹਾਂਜੀ।
ਉਹ ਵੀ ਬਰੀਡਿੰਗ ਵਾਸਤੇ ਰੱਖਣੀ ਕਰੇ?
ਉਹ ਉਹ ਬਰੀਡਿੰਗ ਵਾਸਤੇ ਰੱਖੀ ਹੈ ਜੀ।
ਬਹੁਤ ਸੋਹਣੀ ਘੋੜੀ, ਵੱਡੀ, ਲੰਮੀ ਲੰਮੀ ਬਹੁਤ ਜ਼ਿਆਦਾ।
ਹਾਂਜੀ ਹਾਂਜੀ, ਘੋੜੀ ਬਹੁਤ ਵੱਡੀ ਆ ਉਹ, ਲੰਮੀ ਵੀ ਘੋੜੀ ਚੰਗੀ, ਮਜ਼ਬੂਤੀ।
ਤੇ ਕਿਹੜੇ ਤੋਂ ਗੱਭਣਾ ਹੁਣ ਉਹ?
ਉਹ ਹੈਗੀ ਹੈ ਜੀ ਆਪਣੇ ਡਾਕਟਰ ਸਾਹਿਬ ਵਾਲੇ ਘੋੜੇ ਤੋਂ ਹੈ ਜੀ, ਬਾਗੇ ਵਾਲੇ ਘੋੜੇ ਤੋਂ।
ਅੱਛਾ, ਗੁਰਸੇਵਕ ਤੋਂ, ਗੁਰਸੇਵ ਵਾਲੇ ਕੋਲ ਘੋੜੇ ਤੋਂ।
ਹਾਂਜੀ, ਸੇਵਕ ਵਾਲੇ ਘੋੜੇ ਤੋਂ, ਹਾਂਜੀ, ਉਸ ਤੋਂ।
ਠੀਕ ਹੈ ਜੀ। ਉਦੋਂ ਮੁੜ ਕੇ ਆ ਗਈ ਆਪਣੀ ਨੁਕਰੀ ਘੋੜੀ, ਹੈ ਨਾ?
ਹਾਂਜੀ।
ਇਹ ਹੁਣ ਕਿੰਨੇ ਟਾਈਮ ਦੀ ਹੋ ਗਈ ਉਮਰ ਦੀ?
ਇਹਦੀ ਉਮਰ ਹੋ ਗਈ ਜੀ ਚਾਰ ਦੰਦ ਹੁਣ ਇਹ ਲੱਗ ਗਈ।
ਅੱਛਾ, ਠੀਕ ਹੈ, ਚਾਰ ਦੰਦ ਦੀ।
ਹਾਂਜੀ, ਚਾਰ ਦੰਦ ਲੱਗ ਗਈ।
ਮੌਕੇ ਦੀ ਗੱਭਣ ਖਾਲੀ ਹੁਣ ਕਿਰਾ?
ਮੌਕੇ ਦੀ ਖਾਲੀ ਹੈ ਜੀ।
ਅੱਛਾ, ਅੰਦਰ ਦੀ ਸਾਫ਼ ਆ ਜਮਾਂ?
ਹਾਂਜੀ, ਅੰਦਰ ਦੀ ਜਮਾਂ ਸਾਫ਼ ਹੈ ਜੀ।
ਠੀਕ ਆ।
ਹਾਂਜੀ, ਅੰਦਰ ਦੀ ਬਿਲਕੁਲ ਸਾਫ਼ ਹੈ।
ਤੇ ਇਹ ਸੇਲ ਤੇ?
ਹਾਂਜੀ, ਇਹ ਸੇਲ ਕਰ ਦਿਆਂਗੇ।
ਠੀਕ ਆ।
ਹਾਂਜੀ।
ਚਲੋ ਬਾਈ, ਇੱਕ ਘੋੜੀ ਆ ਗਈ ਨੁਕਰੀ ਬਾਈ ਕੋਲ, ਬਹੁਤ ਸੋਹਣੀ ਆ ਤੇ ਸੇਲ ਤੇ ਆ ਉਹ। ਜੇ ਕਿਸੇ ਭਰਾ ਨੇ ਲੈਣੀ ਹੋਵੇ ਤਾਂ ਜ਼ਰੂਰ ਬਾਈ ਨਾਲ ਫੋਨ ਕਰਕੇ ਗੱਲ ਕਰ ਲਿਓ। ਤੇ ਘੋੜਾ ਬਾਈ ਛੱਡ ਦਾਂ ਕੇਰਾਂ ਫਿਰ ਬਾਈ ਵਰਗਿਆਂ ਨੂੰ, ਜੇ ਕੋਈ ਲੈਣ ਦਾ ਇੱਛੁਕ ਹੋਇਆ ਤਾਂ।
ਹਾਂ, ਲੈਣ ਦਾ ਇੱਛੁਕ ਹੋਇਆ ਤਾਂ ਜੀ ਆਪਾਂ ਇੱਕ ਵਾਰੀ ਘੋੜੀ ਮਿਲਾ ਦਿਆਂਗੇ।
ਹਾਂ, ਇੱਕ ਵਾਰੀ ਘੋੜੀ ਮਿਲਾ ਦੇ ਹਨਾ, ਇਹ ਆਫਰ ਦੇ ਦੇ ਨਾਲ ਛੋਟਾ ਜਿਹਾ ਬਈ ਬਾਈ ਨੇ ਆਫਰ ਰੱਖਦਾ ਘੋੜੀ ਤੇ।
ਹਾਂਜੀ, ਇਹ ਆਫਰ ਦੇ ਦਿਆਂਗੇ ਆਪਾਂ। ਹਾਂਜੀ, ਨਾਲ ਆਫਰ ਦਾ। ਹਾਂਜੀ।
ਤੇ ਵੈਸੇ ਤਾਂ ਕਿੰਨੀ ਫੀਸ ਰੱਖੀ ਹੈ ਘੋੜੇ ਦੀ ਆਪਾਂ?
ਵੈਸੇ ਪੰਦਰਾਂ ਹਜ਼ਾਰ ਹੈ ਜੀ।
ਪੰਦਰਾਂ ਹਜ਼ਾਰ ਰੁਪਏ ਫੀਸ ਹੈ ਘੋੜੇ ਦੀ, ਤੇ ਤੁਹਾਨੂੰ ਆਹ ਘੋੜੀ ਦੀ ਪੰਦਰਾਂ ਹਜ਼ਾਰ ਰੁਪਏ ਲੈਸ ਹੋ ਜੂ ਵਿੱਚ।
ਹਾਂਜੀ ਹਾਂਜੀ ਹਾਂਜੀ
ਤੇ ਅੰਦਰ ਆਪਦੀ ਚੈੱਕ ਕਰਾ ਲਓ, ਡਾਕਟਰ ਜਿਹੜਾ ਮਰਜ਼ੀ ਲਿਆਉਣਾ ਆਪਦਾ।
ਹਾਂਜੀ, ਜੋ ਜੋ ਮਰਜ਼ੀ ਲਿਆਉਣ ਜੀ, ਅੰਦਰ ਦੀ ਬਿਲਕੁਲ ਕਲੀਅਰ ਕਰਕੇ ਆਪਾਂ ਫੇਰ ਹੀ ਗੱਲ ਕਰਾਂਗੇ।
ਹੂੰ, ਅੰਦਰ ਦੀ ਕਲੀਅਰ ਕਰਾ ਦੇਣਾ।
ਅੰਦਰ ਦੀ ਬਿਲਕੁਲ ਕਲੀਅਰ ਹੈ।
ਹੂੰ, ਤੇ ਪੇਟ ਮੀਟਿੰਗ ਵਾਸਤੇ
ਬਿਲਕੁਲ ਬਿਲਕੁਲ ਜੀ, ਰੱਖਣ ਨੂੰ ਸਾਰਾ ਪ੍ਰਬੰਧ ਹੈਗਾ ਇੱਥੇ, ਚੌਵੀ ਘੰਟੇ ਲੇਬਰ ਆਪਣੇ ਕੋਲੇ।
ਠੀਕ ਆ। ਤੇ ਡਾਕਟਰ ਸਾਹਿਬ?
ਹਾਂ, ਡਾਕਟਰ ਸਾਹਿਬ ਵੀ ਹੈਗੇ ਜੀ, ਪ੍ਰਬੰਧ ਆਪਣੇ ਕੋਲ ਡਾਕਟਰ ਸਾਹਿਬ ਦਾ ਵੀ ਹੈ।
ਠੀਕ ਆ, ਚਲੋ
ਚੌਵੀ ਘੰਟੇ ਆਪਣੇ ਕੋਲੇ ਇੱਥੇ ਲੇਬਰ ਰਹਿੰਦੀ ਹੈ, ਸਾਂਭ ਸੰਭਾਲ ਪੂਰੀ ਕਰੀ ਜਾਂਦੀ ਹੈ ਜੀ, ਗੱਲ ਨਹੀਂ।
ਠੀਕ ਆ, ਠੀਕ ਆ, ਠੀਕ ਆ।
ਹਾਂਜੀ
ਤੇ ਮੁੜ ਕੇ ਉਹ ਬਸ਼ੀਰਾ ਆ ਗਿਆ ਆਪਣਾ ਮਾਰਵਾੜੀ।
ਹਾਂਜੀ, ਬਸ਼ੇਰਾ, ਮਾਰਵਾੜੀ ਬਸ਼ੇਰਾ ਆ ਗਿਆ ਜੀ।
ਇਹ ਕਿਹੜੇ ਦੀ ਕਿਹੜੀ ਲਾਈਨ ਚ ਆ ਗਿਆ ਇਹ?
ਇਹ ਆ ਗਿਆ ਜੀ ਪ੍ਰਭਾਤ ਦਾ ਪੋਤਾ ਆ ਗਿਆ ਜੀ, ਸੂਰਯਵੰਸ਼ ਘੋੜੇ ਦਾ ਬੱਚਾ ਹੈ।
ਅੱਛਾ, ਠੀਕ ਹੈ ਜੀ।
ਇਹ ਮਾਂ ਸਾਈਡ ਤੋਂ ਇਹਦੀ ਮਾਂ ਵੱਡੇ ਪਥੇੜੀ ਜਲੋਰ ਵਾਲੇ ਘੋੜੇ ਦੀ ਸੀ।
ਅੱਛਾ ਅੱਛਾ, ਵੀ ਚੰਗੀਆਂ ਹੀ ਲਾਈਨਾਂ ਟੱਕਰ ਗਈਆਂ ਦੋਨੇ ਪਾਸੇ।
ਹਾਂਜੀ। ਹਾਂ, ਲੈਣ ਲੈਣ ਚੰਗੀ ਦਾ ਜੀ ਪੂਰਾ।
ਕਿੰਨੇ ਟਾਈਮ ਦਾ ਹੋ ਗਿਆ ਬੱਚਾ?
ਉਹ ਸਾਢੇ ਕੁ ਨੌ ਮਹੀਨਿਆਂ ਦਾ ਹੋ ਗਿਆ ਜੀ।
ਸਾਢੇ ਨੌ ਮਹੀਨਿਆਂ ਦਾ। ਬਹੁਤ ਸੋਹਣਾ ਧੌਣ ਧੌਣ ਦਾ, ਲੰਬਾਈ ਲੰਬੂਈ ਬੜੀ ਨਿੱਗਰ, ਪੈਰਾਂ ਪੂਰਾ ਮਜ਼ਬੂਤ, ਬਹੁਤ ਬਛੇਰਾ ਚੰਗਾ।
ਹਾਂਜੀ। ਹਾਂ, ਧੌਣ ਧੂਣ ਦਾ ਬਹੁਤ ਚੰਗਾ ਜੀ। ਹਾਂਜੀ, ਮਜ਼ਬੂਤ ਆ ਬੱਚਾ। ਹਾਂਜੀ।
ਤੇ ਇਹ ਸੇਲ ਤੇ ਬੱਚਾ ਆਪਣਾ?
ਇਹ ਦੇ ਦਿਆਂਗੇ ਜੀ ਅਗਰ ਆਪਾਂ ਨੂੰ ਇਹਦੀ ਸਹੀ ਕੀਮਤ ਮਿਲ ਗਈ ਤਾਂ।
ਅੱਛਾ, ਜੇ ਕੋਈ ਸਹੀ ਖਰੀਦਦਾਰ ਚਾਹਵਾਨ ਹੋਇਆ ਜਿਹਨੂੰ ਪਰਖ ਹੋਈ ਚੀਜ਼ ਦੀ, ਪਾਲਣ ਲਈ ਸਾਹਣ ਬਣਾਉਣਾ ਜਿਹਨੇ।
ਹਾਂਜੀ, ਖਰੀਦ। ਹਾਂਜੀ ਹਾਂਜੀ, ਜਿਹਨੇ ਪਾਲਣ ਲਈ ਵਧੀਆ ਸਾਹਣ ਬਣਾਉਣਾ, ਉਹਦੇ ਲਈ ਇਹ ਆਪਾਂ ਕਰ ਦਿਆਂਗੇ ਸੇਲ, ਜੇ ਆਪਣੇ ਅਗਲਾ ਪੂਰੇ ਦਾਮ ਤੇ ਉਤਰੂਗਾ ਖਰਾ।
ਠੀਕ ਹੈ ਜੀ। ਹਾਂਜੀ ਹਾਂਜੀ, ਸਹੀ ਹੈ, ਸਹੀ ਹੈ।
ਹਾਂਜੀ।
ਤੇ ਇੱਕ ਬਛੇਰਾ ਛੋਟਾ ਰਹਿ ਗਿਆ ਕਾਲਾ ਆਪਣਾ ਆਹ,
ਹਾਂ ਹਾਂਜੀ, ਇੱਕ ਛੋਟਾ ਵਛੇਰਾ ਜੀ ਆਪਣੇ ਕੋਲੇ, ਉਹ ਹਜੇ ਛੋਟਾ ਹੈ ਜੀ, ਹਜੇ ਤਾਂ ਦੁੱਧ ਹੀ ਪੀਂਦਾ ਆਪਦੀ ਮਾਂ ਦਾ।
ਉਹ ਰੱਖਣਾ ਉਹ? ਅੱਛਾ, ਦੁੱਧ ਪੀਂਦਾ ਜੀ ਮਾਂ ਦਾ।
ਹਾਂਜੀ, ਉਹ ਆ ਗਿਆ ਆਪਣੇ ਜੋਰਾਦਰ ਦਾ ਬੱਚਾ ਆ ਗਿਆ ਜੀ, ਰਾਮੂ ਦਾ ਪੋਤਾ।
ਜੋਰਾ ਦਰਦ ਆ ਗਿਆ। ਠੀਕ ਆ।
ਹਾਂਜੀ, ਮਾਂ ਉਹਦੀ ਫੂਲ ਮਾਲ ਲੈਣ ਦੀ ਆ ਗਈ।
ਮਾਰਵਾੜੀ ਫਿਰ ਕਲੈਕਸ਼ਨ ਇਕੱਠੀ ਕਰੀ ਜਾਂਦੇ ਹੌਲੀ ਹੌਲੀ।
ਜ਼ਿਆਦਾ ਮਾਰ ਮਾਰਵਾੜੀ ਦਾ ਹੀ ਹੈ ਜੀ ਜ਼ਿਆਦਾ। ਹਜੇ ਦੋ ਚਾਰ ਘੋੜੀਆਂ ਹੋਰ ਵੀ ਸੀਗੀਆਂ ਆਪਣੇ ਕੋਲ, ਥੋੜ੍ਹਾ ਜਿਹਾ ਮੌਸਮ ਅੱਜ ਇਹੋ ਜਿਹਾ ਸੀਗਾ, ਆਪਾਂ ਨਹੀਂ ਦਿਖਾ ਸਕੇ।
ਅੱਛਾ ਅੱਛਾ। ਹੂੰ ਹੂੰ, ਮੌਸਮ ਦਾ ਕਰਕੇ ਨਾ ਨਹੀਂ ਦਿਖਾ ਸਕੇ, ਮੀਂਹ ਜੇ ਦਾ ਔਖਾ।
ਹਾਂਜੀ ਹਾਂਜੀ, ਦੋ ਦੋ ਤਿੰਨ ਘੋੜੀਆਂ ਆਪਣੇ ਕੋਲ ਮਾਰਵਾੜੀ ਹੋਰ ਬਹੁਤ ਚੰਗੀਆਂ ਘੋੜੀਆਂ ਹੈਗੀਆਂ ਜੀ, ਸਾਢੇ ਇਕਾਹਠ, ਸਾਢੇ ਬਾਹਠ।
ਹੂੰ ਹੂੰ। ਸਾਢੇ ਇਕਾਹਠ, ਸਾਢੇ ਬਾਹਠ।
ਹਾਂਜੀ, ਚੰਗੀਆਂ ਘੋੜੀਆਂ ਪੂਰੀਆਂ ਬਲੱਡ ਲਾਈਨ।
ਹਾਂ, ਨੰਬਰ ਬੋਲ ਦੇ ਬਾਈ ਮਾੜਾ ਜਿਹਾ ਆਪਦਾ ਨਾ।
ਨੰਬਰ ਮੇਰਾ seven nine double eight nine nine eight nine four one.
ਹੂੰ, ਠੀਕ ਆ।
ਹਾਂਜੀ।
ਲਓ ਬਾਈ ਜੀ, ਕਰ ਲਿਓ ਬਾਈ ਨਾਲ ਗੱਲ। ਇੱਕ ਘੋੜੀ ਆ ਨੁਕਰੀ ਬਹੁਤ ਸੋਹਣੀ ਸੇਲ ਵਾਸਤੇ, ਜੇ ਕਿਸੇ ਭਰਾ ਨੇ ਲੈਣੀ ਹੋਵੇ ਤਾਂ ਬਾਈ ਨੂੰ ਫੋਨ ਕਰ ਸਕਦਾ। ਤੇ ਇੱਕ ਬਸ਼ੀਰਾ ਮਾਰਵਾੜੀ, ਜੇ ਕੋਈ ਚੰਗਾ ਚਾਹਵਾਨ ਹੋਇਆ ਲੈਣ ਦਾ, ਸਾਹਣ ਤਿਆਰ ਕਰਨ ਨੂੰ, ਤੇ ਉਹ ਵੀ ਬਾਈ ਨਾਲ ਕੰਟੈਕਟ ਕਰ ਸਕਦੇ, ਦੇ ਦੇਣਗੇ ਬਾਈ ਵਰਗੇ। ਠੀਕ ਹੈ ਜੀ, ਧੰਨਵਾਦ ਵੀਰੇ।
ਠੀਕ ਹੈ ਬਾਈ ਜੀ।